ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਦਿੱਲੀ ਸੀਐਮ ਦੀ ਸਿਹਤ ਨੂੰ ਲੈ ਕੇ ਐਲਜੀ ਨੇ ਮੁੱਖ ਸਕੱਤਰ ਨੂੰ ਲਿਖਿਆ ਪੱਤਰ। ਦਿੱਲੀ ਦੇ ਮੁੱਖ ਮੰਤਰੀ ਦੇ ਡਾਈਟ ਚਾਰਟ ਦੀ ਨਹੀਂ ਕੀਤੀ ਪਾਲਣਾ, ਕਿਹਾ ਐਲਜੀ ਨੇ। ਇਸ ਕਾਰਨ ਘਟਿਆ ਕੇਜਰੀਵਾਲ ਦਾ ਭਾਰ। 4 ਦਿਨ ਪਹਿਲਾਂ ਕੈਨੇਡਾ ਗਏ ਨੌਜਵਾਨ ਦੀ ਹੋਈ ਮੌਤ, ਮਾਪਿਆਂ ਦਾ ਇਕਲੌਤਾ ਸੀ ਸਹਾਰਾ। ਪੰਜਾਬ 'ਚ ਵਾਪਰੇ ਵੱਡੇ ਹਾਦਸੇ, ਦੋ ਨੌਜਵਾਨਾਂ ਦੀ ਹੋਈ ਮੌਤ, ਦੂਸਰੇ ਹਾਦਸੇ 'ਚ ਫੌਜ ਦੀ ਗੱਡੀ ਹੋਈ ਹਾਦਸਾਗ੍ਰਸਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਮ ਆਦਮੀ ਪਾਰਟੀ ਵੱਲੋਂ ਅਰਵਿੰਦ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਤਿਹਾੜ ਜੇਲ੍ਹ ਪ੍ਰਸ਼ਾਸਨ ਤੇ ਭਾਜਪਾ ਤੇ ਗੰਭੀਰ ਦੋਸ਼ ਲਗਾਉਣ ਤੋਂ ਬਾਅਦ ਹੁਣ ਦਿੱਲੀ ਦੇ ਉਪਰਾਜਪਾਲ ਵੀਕੇ ਸਕਸੈਨਾ ਨੇ ਦਿੱਲੀ ਦੇ ਮੁੱਖ ਸਕੱਤਰ ਨੂੰ, ਐਲਜੀ ਦਫ਼ਤਰ ਦੇ ਮੁੱਖ ਸਕੱਤਰ ਨੂੰ ਪੱਤਰ ਲਿਖਿਆ, ਜਿਸ ਵਿੱਚ ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਡਾਕਟਰਾਂ ਵੱਲੋਂ ਦੱਸੇ ਡਾਈਟ ਚਾਰਟ ਦੀ ਪਾਲਣਾ ਨਹੀਂ ਕਰ ਰਹੇ ਨੇ, ਉਹ ਜਾਣਬੁੱਝ ਕੇ ਘੱਟ ਕੈਲਰੀ ਵਾਲੀ ਖੁਰਾਕ ਲੈ ਰਿਹਾ ਹੈ, ਇਸ ਕਾਰਨ ਕੇਜਰੀਵਾਲ ਦਾ ਭਾਰ ਘਟ ਰਿਹਾ। ਦੱਸ ਦਈਏ ਕਿ ਆਪ ਦੇ ਸੀਨੀਅਰ ਨੇਤਾ ਆਤਿਸ਼ੀ ਤੇ ਸੰਸਦ ਮੈਂਬਰ ਸੰਜੇ ਸਿੰਘ ਨੇ ਹਾਲ ਹੀ 'ਚ ਕਿਹਾ ਸੀ ਕਿ ਕੇਜਰੀਵਾਲ ਕੋਮਾ 'ਚ ਜਾ ਸਕਦੇ ਨੇ। ਇਸ ਤੋਂ ਪਹਿਲਾਂ ਪਾਰਟੀ ਆਗੂਆਂ ਨੇ ਦਾਅਵਾ ਕੀਤਾ ਸੀ ਕਿ ਕੇਜਰੀਵਾਲ ਨੇ 2 ਪਾਉਂਡ ਦਾ ਨੁਕਸਾਨ ਕੀਤਾ, ਜਿਸ ਦਾ ਜੇਲ੍ਹ ਪ੍ਰਸ਼ਾਸਨ ਨੇ ਖੰਡਨ ਕੀਤਾ ਸੀ। ਆਤਿਸ਼ੀ ਨੇ ਕਿਹਾ ਕਿ ਜੇਕਰ ਅਰਵਿੰਦ ਕੇਜਰੀਵਾਲ ਨੂੰ ਦੌਰਾ ਪੈਂਦਾ ਹੈ, ਦਿਮਾਗ ਖਰਾਬ ਹੋ ਜਾਂਦਾ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਜਿਸ ਦਿਨ ਈਡੀ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ, ਉਸ ਦਿਨ ਉਹਨਾਂ ਦਾ ਭਾਰ 70 ਕਿਲੋ ਸੀ ਤੇ ਅੱਜ ਉਹਨਾਂ ਦਾ ਭਾਰ 61.5 ਕਿਲੋ ਹੈ। ਅਚਾਨਕ ਭਾਰ ਘਟਣਾ ਵੀ ਖਤਰਨਾਕ ਬਿਮਾਰੀਆਂ ਦੀ ਨਿਸ਼ਾਨੀ ਹੈ ਤੇ ਅੱਜ ਜੇਲ੍ਹ ਵਿੱਚ ਅਰਵਿੰਦ ਕੇਜਰੀਵਾਲ ਦੀ ਜਾਨ ਨੂੰ ਖਤਰਾ ਹੈ ਤੇ ਜੇਕਰ ਉਹਨਾਂ ਨੂੰ ਕੁਝ ਹੋ ਗਿਆ ਤਾਂ ਭਗਵਾਨ ਵੀ ਭਾਜਪਾ ਨੂੰ ਮਾਫ ਨਹੀਂ ਕਰੇਗਾ। ਇਹ ਕਹਿਣਾ ਆਪ ਆਗੂਆਂ ਦਾ। ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅਜਿਹਾ ਇੱਕ ਹੋਰ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ, ਜਿੱਥੇ ਇੱਕ 33 ਸਾਲਾ ਨੌਜਵਾਨ ਦੀ ਬ੍ਰੇਨ ਅਟੈਕ ਕਾਰਨ ਮੌਤ ਹੋ ਗਈ ਹੈ, ਜਿਹੜਾ ਕਪੂਰਥਲਾ ਦੇ ਪਿੰਡ ਮੰਡੇਰ ਬੇਟ ਦਾ ਵਸਨੀਕ ਸੀ ਤੇ ਅਜੇ ਕੁਝ ਦਿਨ ਪਹਿਲਾਂ 13 ਜੁਲਾਈ ਨੂੰ ਹੀ ਕੈਨੇਡਾ ਚੰਗੇ ਭਵਿੱਖ ਦੀ ਤਲਾਸ਼ 'ਚ ਗਿਆ ਸੀ। ਜਿਵੇਂ ਹੀ ਇਹ ਖਬਰ ਪਿੰਡ ਵਿੱਚ ਪਹੁੰਚੀ ਤਾਂ ਇਲਾਕੇ ਭਰ ਵਿੱਚ ਸੋਗ ਦੀ ਲਹਿਰ ਫੈਲ ਗਈ। ਲੜਕੇ ਦੇ ਪਰਿਵਾਰ ਨੇ ਭਰੇ ਮਨ ਨਾਲ ਦੱਸਿਆ ਕਿ ਅਜੇ ਤਾਂ ਪਰਿਵਾਰ ਵਰਿੰਦਰ ਸਿੰਘ ਦੇ ਵਿਦੇਸ਼ ਜਾਣ ਦੀਆਂ ਖੁਸ਼ੀਆਂ ਮਨਾ ਰਿਹਾ ਸੀ ਤਾਂ ਉੱਪਰੋਂ ਇਹ ਮਨਹੂਸ ਖਬਰ ਪਹੁੰਚ ਗਈ ਹੈ। ਪਰਿਵਾਰ ਨੇ ਮ੍ਰਿਤਕ ਵਰਿੰਦਰ ਸਿੰਘ ਦਾ ਮ੍ਰਿਤਕ ਸਰੀਰ ਭਾਰਤ ਲਿਆਉਣ ਵਾਸਤੇ ਪੰਜਾਬ ਸਰਕਾਰ ਤੇ ਸਿੱਖ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਵਰਿੰਦਰ ਸਿੰਘ ਦਾ ਮ੍ਰਿਤਕ ਸਰੀਰ ਕਦੋਂ ਪੰਜਾਬ ਆਉਂਦਾ ਤੇ ਕਦੋਂ ਮਾਪੇ ਆਪਣੇ ਬੱਚੇ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕਣਗੇ।
ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲਾਈਟ ਸੀ, 13 ਜੁਲਾਈ ਨੂੰ, ਔਰ ਇਹ 14 ਤਰੀਕ ਨੂੰ ਉੱਥੇ ਪਹੁੰਚੇ ਸਵੇਰੇ। 2-3 ਦਿਨ ਦੇ ਬਾਅਦ 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਉਹਨਾਂ ਨੂੰ ਅਟੈਕ ਆ ਗਿਆ, ਜਿਹਦੀ ਵਜ੍ਹਾ
ਨਹੀਂ, ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ?
ਨਾਲ ਮਹੀਨੇ ਨਹੀਂ ਜੀ, ਇਸੇ ਜੁਲਾਈ 13 ਨੂੰ ਗਏ ਜੀ,
ਕੁਝ ਦਿਨ ਹੀ ਹੋਏ ਆ ਜੀ।
ਕੁਝ ਦਿਨ।
ਅੱਛਾ,
13 ਤਰੀਕ ਨੂੰ ਫਲਾਈਟ ਸੀਗੀ, 17 ਤਰੀਕ ਨੂੰ ਹਾਦਸਾ ਹੋ ਗਿਆ ਜੀ।
ਕਿਵੇਂ ਘਟਨਾ ਵਾਪਰੀ ਹੈ?
ਘਟਨਾ ਦਾ ਇਹ ਕਿ ਹੁਣ ਇੱਥੇ ਬੈਠੇ ਹਾਂ ਵਿਦੇਸ਼ ਦੇ ਵਿੱਚ, ਜਿਸ ਤਰ੍ਹਾਂ ਉਹ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਇਹ, ਇੱਕ ਰੂਮ ਦੇ ਵਿੱਚ ਹੀ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਕਿ ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਉਹਨੂੰ ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ।
ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਦਾ?
ਜਿਹੜਾ ਮੁੰਡਾ ਇਹਦਾ ਦੋਸਤ ਸੀਗਾ, ਜਿਹਦੇ ਕੋਲ ਰਹਿ ਰਿਹਾ ਸੀ, ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਹੀ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਕਿ ਆਹ ਹਾਦਸਾ ਹੋ ਗਿਆ ਇੱਥੇ।
ਬਾਗਾ ਪੁਰਾਣਾ ਦੇ ਨੇੜਲੇ ਪਿੰਡ ਮਾਲਾ ਕਲਾਂ ਵਿਖੇ ਕਾਰ ਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋ ਗਈ। ਇਸ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਹਰੀਏਵਾਲਾ ਤੋਂ ਦੋ ਨੌਜਵਾਨ ਤੇ ਇੱਕ ਲੜਕੀ ਆਪਣੇ ਪਿੰਡ ਆ ਰਹੀ ਸੀ। ਇਸ ਦੌਰਾਨ ਕਾਰ ਤੇ ਮੋਟਰਸਾਈਕਲ ਦੀ ਆਪਸ 'ਚ ਜ਼ੋਰਦਾਰ ਟੱਕਰ ਹੋ ਗਈ। ਹਾਦਸੇ ਵਿੱਚ ਮੌਕੇ ਤੇ ਹੀ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਲੜਕੀ ਦੀ ਲੱਤ ਟੁੱਟ ਗਈ, ਜਿਸ ਨੂੰ ਮੈਡੀਕਲ ਹਸਪਤਾਲ ਫਰੀਦਕੋਟ ਵਿਖੇ ਦਾਖਲ ਕਰਾਇਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰ ਤੇ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ ਦੋਵੇਂ ਨੌਜਵਾਨਾਂ ਤੇ ਲੜਕੀ ਦਾ ਨਾਮ ਖਬਰ ਲਿਖੇ ਜਾਣ ਤੱਕ ਪਤਾ ਨਹੀਂ ਲੱਗ ਸਕਿਆ ਸੀ।
ਇਹ ਅੱਜ ਸਵੇਰ ਦੇ ਟਾਈਮ ਇੱਕ ਗੱਡੀ ਜਿਹੜੀ ਸਵਿਫਟ ਕਾਰ ਮੁੱਦਕੀ ਸਾਈਡ ਤੋਂ ਆ ਰਹੀ ਸੀ ਤੇ ਇਧਰੋਂ ਹਰੀ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਪੈਸ਼ਨ ਜਾ ਰਿਹਾ ਸੀ, ਜਿਸ ਦੇ ਉੱਪਰ ਤਿੰਨ ਜਣੇ ਸਵਾਰ ਸਨ। ਇੱਕ ਦਲਵੀਰ ਸਿੰਘ ਨਾਂ ਦਾ, ਦਲਜੀਤ ਸਿੰਘ ਨਾਂ ਦਾ ਵਿਅਕਤੀ ਸੀ, ਇੱਕ ਰੂਪ ਸਿੰਘ ਨਾਂ ਦਾ ਵਿਅਕਤੀ ਸੀ ਅਤੇ ਇੱਕ ਉਹਨਾਂ ਦੀ ਸਿਸਟਰ ਸੀਗੀ ਜਿਹੜੀ ਰਮਨਦੀਪ ਕੌਰ। ਇਹ ਤਿੰਨੇ ਜਣੇ ਸਵਾਰ ਹੋ ਕੇ ਮੋਟਰਸਾਈਕਲ ਤੇ ਮੁੱਦਕੀ ਨੂੰ ਜਾ ਰਹੇ ਸਨ। ਸੋ ਇਹਨਾਂ ਦਾ ਕਿਸੇ ਵਜ੍ਹਾ ਕਰਕੇ, ਕਾਰ ਵਾਲੇ ਦਾ ਕਸੂਰ ਹੋਣ ਕਰਕੇ ਜਾਂ ਲਾਪਰਵਾਹੀ ਹੋਣ ਕਰਕੇ ਇਹਨਾਂ ਦਾ ਜਿਹੜਾ ਐਕਸੀਡੈਂਟ ਹੋ ਗਿਆ। ਸੋ ਮੌਕੇ ਤੇ ਜਿਹੜਾ ਇੱਕ ਦਲਜੀਤ ਸਿੰਘ ਨਾਮ ਦਾ ਵਿਅਕਤੀ ਹੈ, ਇਹ ਦੋਵੇਂ ਮਾਮੇ ਭੂਆ ਦੇ ਲੜਕੇ ਹਨ। ਇੱਕ ਦੀ ਡੈਥ ਹੋ ਗਈ ਅਤੇ ਦੂਸਰੇ ਨੂੰ ਫਰੀਦਕੋਟ ਰੈਫਰ ਕੀਤਾ ਗਿਆ, ਉਹਦੀ ਉੱਥੇ ਫਰੀਦਕੋਟ ਜਾ ਕੇ ਡੈਥ ਹੋ ਗਈ। ਲੜਕੀ ਵੀ ਇੰਜਰਡ ਹੈ, ਉਹਦੀ ਵੀ ਲੱਤਾਂ ਬਾਹਾਂ ਤੇ ਕਾਫੀ ਸੱਟਾਂ ਲੱਗੀਆਂ ਹਨ। ਸੋ ਅੱਜ ਉਹਨਾਂ ਦੀ ਕੋਈ ਤਬੀਅਤ ਜ਼ਿਆਦਾ ਵਧੀਆ ਨਾ ਹੋਣ ਕਰਕੇ ਅੱਜ ਬਿਆਨ ਨਹੀਂ ਲਿਖਿਆ ਜਾ ਸਕਿਆ। ਸੋ ਅਸੀਂ ਸਵੇਰੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਬਰਨਾਲਾ ਦੇ 29 ਸਾਲਾ ਨੌਜਵਾਨ ਗੁਰਭੇਜ ਸਿੰਘ ਦੀ ਕੁਝ ਦਿਨ ਪਹਿਲਾਂ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ 'ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਅੱਜ ਜਦੋਂ ਗੁਰਭੇਜ ਸਿੰਘ ਦੀ ਮ੍ਰਿਤਕ ਦੇਹ ਉਸਦੇ ਪਿੰਡ ਬਰਨਾਲਾ ਪੁੱਜੀ ਤਾਂ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਕੈਨੇਡਾ ਰਹਿੰਦੇ ਗੁਰਭੇਜ ਸਿੰਘ ਦਾ ਛੋਟਾ ਭਰਾ ਯੁਵਰਾਜ ਸਿੰਘ ਗੁਰਭੇਜ ਦੀ ਮ੍ਰਿਤਕ ਦੇਹ ਨੂੰ ਲੈ ਕੇ ਪਿੰਡ ਬਰਨਾਲਾ ਪੁੱਜਿਆ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਬਰਨਾਲਾ ਦੇ ਸ਼ਮਸ਼ਾਨ ਘਾਟ ਨੂੰ ਜਾਣ ਵਾਲੀ ਸੜਕ ਦੀ ਹਾਲਤ ਵੀ ਪਿਛਲੇ 10 ਸਾਲਾਂ ਤੋਂ ਖਰਾਬ ਹੈ, ਜਿਸ ਕਾਰਨ ਗੁਰਭੇਜ ਦਾ ਅੰਤਿਮ ਸੰਸਕਾਰ ਕਿਸੇ ਹੋਰ ਪਿੰਡ ਦੇ ਸ਼ਮਸ਼ਾਨ ਘਾਟ 'ਚ ਕਰਨਾ ਪਿਆ। ਇਸ ਮਾਮਲੇ ਨੂੰ ਲੈ ਕੇ ਪਿੰਡ ਦੇ ਲੋਕਾਂ ਨੇ ਪ੍ਰਸ਼ਾਸਨ ਪ੍ਰਤੀ ਨਾਰਾਜ਼ਗੀ ਵੀ ਪ੍ਰਗਟ ਕੀਤੀ ਹੈ।
ਪੋਸਟ ਪਈ ਵੀ ਆ ਵੀ ਬੰਦਾ ਡੈਥ ਹੋ ਗਿਆ, ਮੈਨੂੰ ਇੰਨੇ ਮੈਸੇਜ ਕਾਲ ਆਉਂਦੇ ਵੀ ਮੈਂ ਬੰਦਿਆਂ ਨੂੰ ਨਹੀਂ ਜਾਣਦਾ ਜਿੰਨੇ ਉਹ ਬੰਦੇ ਨੂੰ ਜਾਣਦੇ। ਵੀ ਉਹਦਾ ਸੁਭਾਅ ਵੀ ਪਿੰਡ 'ਚ ਪਤਾ, ਸਾਰਿਆਂ ਨੂੰ ਪਤਾ ਵੀ ਮਲਾਪੜਾ ਬੰਦਾ ਸੀ, ਵੀ ਕਿਸੇ ਨਾਲ ਕੋਈ ਖੁੰਦਕ ਨਹੀਂ, ਜਿੰਨਾ ਖੜਿਆ ਤੇ ਖੜਿਆ, ਵੀ ਉਹ ਨਹੀਂ ਸੀ ਵੀ ਦੋਗਲਾਪਨ ਨਹੀਂ ਸੀ ਉਸ ਬੰਦੇ 'ਚ।
ਕਿਤੇ ਨਾ ਕਿਤੇ ਮਲਾਲ ਹੈ ਕਿ ਭਾਰਤ ਸਰਕਾਰ ਨੇ ਮਦਦ ਨਹੀਂ ਕੀਤੀ ਮ੍ਰਿਤਕ ਦੇਹ ਵਾਪਸ ਲਿਆਉਣ।
ਜੀ ਪਹਿਲੇ ਜਦੋਂ ਮੈਂ ਉੱਥੇ ਜਾ ਕੇ ਮਦਦ ਦੀ ਗੁਹਾਰ ਲਾਈ ਤੇ ਉਹਨਾਂ ਨੇ ਪਹਿਲੇ ਨਹੀਂ ਗੱਲ ਸੁਣੀ ਮੇਰੀ। ਫਿਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ 9 ਸਾਲ ਹੋ ਗਏ ਵੀ ਨਾ ਮੈਂ ਦੇਖਿਆ ਤੇ ਨਾ ਮੇਰੇ ਘਰਦਿਆਂ ਨੇ ਦੇਖਿਆ। ਫਿਰ ਉਹਨਾਂ ਨੇ ਮੈਂ ਵਿੱਚ ਦੋ ਕੁ ਬੰਦੇ ਹੋਰ ਪਏ ਉੱਥੇ ਮੁਸਲਮਾਨ ਬਾਈ ਸੀਗੇ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ ਤੇ ਉਹਨਾਂ ਨੇ ਫਿਰ ਸਾਰਾ ਪ੍ਰੋਸੈਸ ਟਿਲ the and we Indian consulate ਨਾਲ ਗੱਲ ਕਰਕੇ ਸਾਰਾ ਕੁਝ ਕਰਕੇ ਫਿਰ ਜੀ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ ਵੀ ਮੈਂ ਆਪਣੇ ਘਰਦਿਆਂ ਨੂੰ ਦਰਸ਼ਨ ਕਰਾ ਸਕਿਆ ਆਪਣੇ ਭਰਾ ਦੇ।
ਜਲੰਧਰ 'ਚ ਫੌਜ ਦੀ ਗੱਡੀ 'ਚ ਸਵਾਰ 5 ਜਵਾਨਾਂ ਨੂੰ ਟਰੱਕ ਨੇ ਪਿੱਛੇ ਤੋਂ ਟੱਕਰ ਮਾਰ ਦਿੱਤੀ, ਜਿਸ ਦੌਰਾਨ ਫੌਜ ਦੇ 5 ਜਵਾਨ ਜ਼ਖਮੀ ਹੋ ਗਏ। ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਇੰਚਾਰਜ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਸਵੇਰੇ 7 ਵਜੇ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਲੰਬੀ ਪਿੰਡ ਚੌਂਕ ਦੀ ਸੜਕ ਵਿਚਕਾਰ ਫੌਜ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਤੋਂ ਬਾਅਦ ਥਾਣਾ ਸਥਾਈ ਪੁਲਿਸ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਆਰਮੀ ਦੀ ਗੱਡੀ ਪੀਏਪੀ ਚੌਂਕ ਤੋਂ ਪਠਾਨਕੋਟ ਚੌਂਕ ਵੱਲ ਜਾ ਰਹੀ ਸੀ ਤੇ ਇਸ ਵਿੱਚ 5 ਫੌਜੀ ਜਵਾਨ ਬੈਠੇ ਸੀ ਤੇ ਇਸ ਨੂੰ ਪਿੱਛੇ ਤੋਂ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਫੌਜ ਦੀ ਗੱਡੀ ਪਲਟ ਗਈ ਤੇ 5 ਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਭੇਜਿਆ ਗਿਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ। ਹੁਣ ਤੱਕ ਦੀ ਜਾਂਚ ਅਨੁਸਾਰ ਟਰੱਕ ਡਰਾਈਵਰ ਦਾ ਹੀ ਕਸੂਰ ਜਾਪਦਾ ਹੈ। ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਦੇ ਅਧੀਨ ਆਉਂਦੇ ਪਿੰਡ ਬੰਡਾਲਾ ਵਿਖੇ ਇੱਕ ਪੀੜਤ ਬਜ਼ੁਰਗ ਔਰਤ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇਸ ਪੀੜਤ ਬਜ਼ੁਰਗ ਔਰਤ ਦਾ ਨੌਜਵਾਨ ਲੜਕਾ ਜੋ ਕਿ ਨਸ਼ੇੜੀ ਹੈ, ਉਸ ਨਾਲ ਆਏ ਦਿਨ ਕੁੱਟਮਾਰ ਕਰਦਾ ਹੈ। ਪੀੜਤ ਔਰਤ ਨੇ ਦੱਸਿਆ ਕਿ ਨਸ਼ੇ ਦੇ ਕਾਰਨ ਉਸਨੇ ਆਪਣੀ ਸਾਰੀ ਜ਼ਮੀਨ ਕੌਡੀਆਂ ਦੇ ਭਾਅ ਵੇਚ ਦਿੱਤੀ। ਉਹਨਾਂ ਦੱਸਿਆ ਕਿ ਆਪਣੇ ਪੁੱਤ ਦਾ ਨਸ਼ਾ ਛਡਾਉਣ ਲਈ ਉਸ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਵੀ ਭਰਤੀ ਕਰਾਇਆ ਗਿਆ, ਜਿੱਥੇ ਲੱਖਾਂ ਰੁਪਏ ਖਰਚੇ ਗਏ, ਪਰ ਉਹ ਨਸ਼ਾ ਨਹੀਂ ਛੱਡਿਆ। ਉਹਨਾਂ ਦੱਸਿਆ ਕਿ ਬੀਤੇ ਦਿਨੀ ਵੀ ਉਹ ਕੁਝ ਔਰਤਾਂ ਤੇ ਕੁਝ ਵਿਅਕਤੀਆਂ ਨੂੰ ਆਪਣੇ ਨਾਲ ਲੈ ਕੇ ਆਇਆ ਤੇ ਉਹਨਾਂ ਦੀ ਕੁੱਟਮਾਰ ਕੀਤੀ। ਪੀੜਤ ਔਰਤ ਨੇ ਦੱਸਿਆ ਕਿ ਉਸਦੇ ਪਤੀ ਦੀ ਮੌਤ ਹੋਈ ਨੂੰ 23 ਸਾਲ ਹੋ ਚੁੱਕੇ ਨੇ, ਉਸ ਵੇਲੇ ਤੋਂ ਹੀ ਨਸ਼ਾ ਕਰਦਾ ਹੈ।
ਨਸ਼ਾ ਕਰਦਾ ਬਹੁਤ ਜ਼ਿਆਦਾ, ਸਮੈਕ ਪੀਂਦਾ, ਜੂਆ ਖੇਡਦਾ।
ਪੀੜਤ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਉਸ ਨੂੰ ਉਸਦੇ ਬੇਟੇ ਤੋਂ ਬਚਾਇਆ ਜਾਏ। ਉੱਥੇ ਥਾਣਾ ਜੰਡਿਆਲਾ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਸ਼ਾ ਕਰਦਾ ਬਹੁਤ ਜ਼ਿਆਦਾ, ਸਮੈਕ ਪੀਂਦਾ, ਜੂਆ ਖੇਡਦਾ, ਵਿਆਹ ਵੀ ਕਰਾਉਂਦਾ ਵਾ, ਤੀਜਾ ਵਿਆਹ ਹੁਣ ਕਰਵਾ ਲਿਆ ਵਾ। ਅਤੇ ਇੱਕ ਆਪਣੇ ਪਿੰਡ ਦਾ ਜੁਝਾਰ ਸਿੰਘ ਸਰਪੰਚ ਹੈਗਾ ਬਾਬਾ ਜਸਵੇਲੀਆਂ ਦਾ, ਅਤੇ ਉਹਦੇ ਪਿਤਾ ਦਾ ਨਾਂ ਹੈਗਾ ਜੀ ਹਰਭਜਨ ਸਿੰਘ। ਉਹ ਸਾਡੇ ਪਿੱਛੇ ਬਹੁਤ ਵੈਰ ਹੱਥ ਧੋ ਕੇ ਪਿਆ ਵਾ। ਪਹਿਲਾਂ ਵੀ ਉਹਨੇ ਮੇਰੇ ਕੋਲ ਹਾਈਵੇ 'ਤੇ ਥਾਂ ਲਿਖਵਾ ਲਿਆ ਸੀਗਾ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ, ਜਿਹੜਾ ਕਿ ਅੱਜ ਉਹ ਪਤਾ ਨਹੀਂ 80-90 ਲੱਖ ਦਾ ਥਾਂ ਵਾ, ਜਿਹੜਾ ਨੇ ਮੇਰੇ ਕੋਲ 6-7 ਲੱਖ ਦੇ ਵਿੱਚ ਲਿਖਾ ਲਿਆ ਸੀਗਾ। ਫਿਰ ਹੁਣ ਮੈਨੂੰ ਇਹਨੇ ਇਹ ਵੀ ਕਿਹਾ, ਹੀਰਾ ਸਿੰਘ ਥਾਣੇ ਇੱਥੇ ਲੱਗਾ ਸੀ ASI, ਉਹਦੇ ਸਾਹਮਣੇ ਮੈਨੂੰ ਕਹਿੰਦਾ ਵੀ ਮਾਤਾ ਮੈਨੂੰ ਉਹ ਕਿੱਲਾ ਇੱਕ ਦੇ ਦੇ ਜਿਹੜਾ ਸਾਡੇ ਲਾਗੇ ਆ, ਨਹੀਂ ਤਾਂ ਮੈਂ ਦੂਜੇ ਤਰ੍ਹਾਂ ਵਾਹ ਲੂੰਗਾ। ਫਿਰ ਉਹਨੇ ਵੀਰੇ ਦੂਜੇ ਤਰ੍ਹਾਂ ਹੀ ਵਾਹ ਲਿਆ। ਸਾਡੀਆਂ ਰੋਂਦੀਆਂ ਪਿੱਟਦੀਆਂ ਤਿੰਨਾਂ ਮਾਵਾਂ ਧੀਆਂ ਤੋਂ ਉਹਨੇ ਉਹ ਕਿੱਲਾ ਵਾਹ ਕੇ ਉਹਦੇ ਵਿੱਚ ਝੋਨਾ ਲਗਾਉਣ ਡਿਆ ਹੁਣ ਫਸਲ ਲੈਣ ਡਿਆ। ਅੱਜ ਤੋਂ 3-4 ਸਾਲ ਪਹਿਲਾਂ ਦੀ ਗੱਲ ਆ। ਉਹ ਵੀ ਸਾਡੇ ਹੱਥ ਧੋ ਕੇ ਪੈਰ ਪਿਆ। ਇਹੋ ਕਹਿੰਦਾ ਵੀ ਤੈਨੂੰ ਮੈਂ ਰੋਡ 'ਤੇ ਲਿਆਉਣਾ ਅਤੇ ਮੈਂ ਲਿਆਉਣਾ ਵੀ ਤੈਨੂੰ ਕਾਗਜ਼ਾਂ ਦੇ ਵਿੱਚ ਹੈਗਾ।
ਆਪਣੇ ਸਹੁਰਿਆਂ ਤੋਂ ਤੰਗ ਆ ਕੇ ਆਸਟ੍ਰੇਲੀਆ ਦੇ ਇੱਕ ਵਿਅਕਤੀ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਕਰ ਲਈ ਹੈ। ਮਰਨ ਤੋਂ ਪਹਿਲਾਂ ਉਕਤ ਵਿਅਕਤੀ ਨੇ ਫੇਸਬੁੱਕ ਤੇ ਪੋਸਟ ਪਾ ਕੇ ਮੌਤ ਲਈ ਆਪਣੇ ਸਹੁਰੇ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਇਆ, ਜਿਸ ਤੇ ਮ੍ਰਿਤਕ ਦੀ ਮਾਤਾ ਪਰਮਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਕਾਰਵਾਈ ਕਰ ਰਹੀ ਹੈ। ਪਰਮਜੀਤ ਕੌਰ ਪਿੰਡ ਨੀਲ ਖੁਰਦ ਨੇ ਦੱਸਿਆ ਕਿ ਉਸਦੇ 34 ਸਾਲਾ ਲੜਕੇ ਗੁਰਪ੍ਰੀਤ ਸਿੰਘ ਦਾ ਵਿਆਹ 2012 ਚ ਕਿਰਨਦੀਪ ਕੌਰ ਨਾਂ ਦੀ ਲੜਕੀ ਦੇ ਨਾਲ ਹੋਇਆ ਸੀ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਕਿਰਨਦੀਪ ਕੌਰ ਨੂੰ 2013 ਚ ਆਸਟ੍ਰੇਲੀਆ ਲੈ ਗਏ।
ਹਾਂਜੀ, ਇਹ ਤਾਂ ਜੀ ਕੱਲ੍ਹ ਸਾਨੂੰ ਇਨਫੋਰਮੇਸ਼ਨ
ਉੱਥੇ ਉਹਨਾਂ ਦੀ ਬੇਟੀ ਨੇ ਜਨਮ ਲਿਆ, ਪਰ 7 ਸਾਲ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਨਾਲ ਵਾਪਸ ਪਿੰਡ ਆ ਗਿਆ। ਪਿੰਡ 'ਚ ਸਭ ਕੁਝ ਠੀਕ ਚੱਲ ਰਿਹਾ ਸੀ ਤੇ ਇਸੇ ਦੌਰਾਨ ਗੁਰਪ੍ਰੀਤ ਸਿੰਘ ਦੀ ਆਪਣੇ ਜੀਜੇ ਦੇ ਨਾਲ ਝਗੜਾ ਹੋਇਆ। ਉਦੋਂ ਤੋਂ ਹੀ ਗੁਰਪ੍ਰੀਤ ਨੂੰ ਸਹੁਰੇ ਵਾਲੇ ਤੰਗ ਕਰਦੇ ਸਨ। ਇਸ ਕਾਰਨ ਕਿਰਨਦੀਪ ਕੌਰ ਨੇ ਗੁਰਪ੍ਰੀਤ ਖਿਲਾਫ ਕੇਸ ਦਰਜ ਕਰਾਇਆ। ਹਾਲਾਂਕਿ ਗੁਰਪ੍ਰੀਤ ਵੱਲੋਂ ਕਿਰਨਦੀਪ ਕੌਰ ਦੇ ਖਿਲਾਫ ਵੀ ਕੇਸ ਕੀਤਾ ਗਿਆ ਸੀ, ਬਾਵਜੂਦ ਸਹੁਰਾ ਪਰਿਵਾਰ ਪੁਲਿਸ ਕੋਲ ਝੂਠੀ ਸ਼ਿਕਾਇਤ ਦਰਜ ਕਰਵਾ ਕੇ ਗੁਰਪ੍ਰੀਤ ਸਿੰਘ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਕਾਰਨ ਗੁਰਪ੍ਰੀਤ ਸਿੰਘ ਨੇ ਆਪਣੇ ਘਰ 'ਚ ਜ਼ਹਿਰੀਲੀ ਚੀਜ਼ ਨਿਗਲ ਗਈ, ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਹੋਈ।
ਹਾਂਜੀ, ਇਹ ਤਾਂ ਜੀ ਕੱਲ੍ਹ ਸਾਨੂੰ
ਇਸ ਨੂੰ ਇਲਾਜ ਲਈ ਬਟਾਲਾ ਦੇ ਨਿੱਜੀ ਹਸਪਤਾਲ ਲਿਆਂਦਾ ਗਿਆ, ਪਰ ਗੁਰਪ੍ਰੀਤ ਸਿੰਘ ਦੀ ਰਸਤੇ 'ਚ ਹੀ ਮੌਤ ਹੋ ਗਈ।
ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ FIR number 198 ਮਿਤੀ 19/7/2024 ਅੰਡਰ ਸੈਕਸ਼ਨ 100 108 61 BNS ਨਵੀਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ।
ਕਿੰਨਿਆਂ ਦੇ ਖਿਲਾਫ ਸਰ?
ਅਸੀਂ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ, ਉਹ 'ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ, ਚਾਰ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਤਾ।
ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਜਲਾਲਾਬਾਦ ਦੇ ਨਜ਼ਦੀਕ ਗੁਮਾਣੀ ਵਾਲਾ ਮੋੜ ਵਿਖੇ ਇੱਕ ਬੱਸ ਤੇ ਕਾਰ ਦੇ ਵਿਚਾਲੇ ਟੱਕਰ ਹੋ ਗਈ।
ਜਾਣਕਾਰੀ ਮੁਤਾਬਿਕ ਗੁਮਾਨੀਵਾਲਾ ਮੋੜ ਵਿਖੇ ਇੱਕ ਨਿੱਜੀ ਕੰਪਨੀ ਦੀ ਬੱਸ ਚਾਲਕ ਦੇ ਵੱਲੋਂ ਬੱਸ ਨੂੰ ਪੈਂਚਰ ਲਗਵਾ ਕੇ ਜਦੋਂ ਹਾਈਵੇ ਤੇ ਚੜਾਇਆ ਗਿਆ ਤਾਂ ਉੱਥੇ ਪਿੱਛੋਂ ਦੀ ਆ ਰਹੀ ਇੱਕ ਚਿੱਟੇ ਰੰਗ ਦੀ ਸਵਿਫਟ ਕਾਰ ਉਸ ਦੇ ਵਿੱਚ ਜਾ ਵੱਜੀ। ਸਵਿਫਟ ਕਾਰ ਦੇ ਬੱਸ ਦੇ ਨਾਲ ਟਕਰਾਉਣ ਤੋਂ ਬਾਅਦ ਬੱਸ ਦੇ ਡਰਾਈਵਰ ਨੇ ਬੱਸ ਅੰਦਰੋਂ ਲੌਕ ਕਰ ਲਿਆ ਤੇ ਬਾਹਰ ਨਹੀਂ ਨਿਕਲਿਆ। ਇੱਥੋਂ ਕਾਰ ਚਾਲਕ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਫਾਜ਼ਿਲਕਾ ਜਾ ਰਿਹਾ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਦੀ ਮੌਤ ਹੋ ਚੁੱਕੀ ਸੀ ਤੇ ਉਹ ਡੈੱਡ ਬੋਡੀ ਲੈਣ ਲਈ ਫਾਜ਼ਿਲਕਾ ਜਾ ਰਹੇ ਸੀ ਤੇ ਬੱਸ ਚਾਲਕ ਵੱਲੋਂ ਅਣਗਹਿਲੀ ਵਰਤਦੇ ਹੋਏ ਬਿਨਾਂ ਦੇਖ ਰੋਡ ਤੇ ਬੱਸ ਨੂੰ ਚੜਾ ਲਿਆ ਗਿਆ, ਜਿਸ ਕਾਰਨ ਉਹਨਾਂ ਦੀ ਕਾਰ ਬੱਸ ਵਿੱਚ ਜਾ ਵੱਜੀ। ਫਿਲਹਾਲ ਕਾਫੀ ਦੇਰ ਤੱਕ ਚੱਲੇ ਵਿਵਾਦ ਤੋਂ ਬਾਅਦ ਆਖਿਰਕਾਰ ਬੱਸ ਵਾਲਿਆਂ ਨੇ ਆਪਣੀ ਗਲਤੀ ਮੰਨੀ ਤੇ ਕਾਰ ਨੂੰ ਰਿਪੇਅਰ ਕਰਾਉਣ ਦੀ ਸ਼ਰਤ ਤੇ ਰਾਜ਼ੀਨਾਮਾ ਕਰ ਲਿਆ। ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਨੈਸ਼ਨਲ ਹਾਈਵੇ ਲਈ ਐਕਵਾਇਰ ਕੀਤੀਆਂ ਜ਼ਮੀਨਾਂ ਨੂੰ ਨਾ ਸੌਂਪਿਆ ਗਿਆ ਤਾਂ ਨੈਸ਼ਨਲ ਹਾਈਵੇ ਪ੍ਰੋਜੈਕਟ ਪੰਜਾਬ ਨੂੰ ਅਲਾਟ ਨਹੀਂ ਕੀਤੇ ਜਾਣਗੇ। ਇਸੇ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸ ਵੇ, ਜੋ ਕਿ ਉਹਨਾਂ ਦਾ ਖੁਦ ਦਾ ਇੱਕ ਡ੍ਰੀਮ ਪ੍ਰੋਜੈਕਟ ਹੀ, ਜਿਸ ਨੂੰ ਉਹਨਾਂ ਨੇ ਅੰਮ੍ਰਿਤਸਰ ਵਿੱਚ ਲਿਆਉਣ ਲਈ ਬਹੁਤ ਜਦੋਜਹਿਦ ਕੀਤੀ ਹੈ ਤੇ ਕੇਂਦਰ ਸਰਕਾਰ ਤੋਂ ਇਹ ਪ੍ਰੋਜੈਕਟ ਪਾਸ ਕਰਾਇਆ, ਪਰੰਤੂ ਹੁਣ ਪਿਛਲੇ ਦਿਨੀ ਕੇਂਦਰੀ ਸੜਕੀ ਆਵਾਜਾਈ ਮੰਤਰੀ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਨੈਸ਼ਨਲ ਹਾਈਵੇ ਲਈ ਐਕਵਾਇਰ ਕੀਤੀਆਂ ਜ਼ਮੀਨਾਂ ਨੂੰ ਨਾ ਛੱਡਿਆ ਗਿਆ ਤਾਂ ਨੈਸ਼ਨਲ ਹਾਈਵੇ ਪ੍ਰੋਜੈਕਟ ਪੰਜਾਬ ਨੂੰ ਅਲਾਟ ਨਹੀਂ ਹੋਣਗੇ, ਜੋ ਕਿ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ।
ਸਰਕਲ ਹੈ, ਕਿਉਂਕਿ ਕੁਝ ਲੋਕ ਅਸੀਂ ਇੱਥੋਂ ਜਾ ਕੇ ਬਾਹਰ ਵੱਸ ਰਹੇ, ਕੁਝ ਸਾਡੇ ਇੱਥੇ ਆ ਕੇ ਵੱਸ ਰਹੇ ਆ, ਇੱਕ ਕੁਦਰਤੀ ਸਰਕਲ ਹੈ। ਸੋ ਇਹਦਾ ਬਹੁਤ ਵੱਡਾ ਲਾਹੇਵੰਦ ਮੈਂ ਕਹਿਣਾ ਚਾਹੁੰਦਾ, ਜਿੱਥੇ ਕਿਸਾਨਾਂ ਨੂੰ ਪੈਸੇ ਮਿਲੇ ਆ, ਉਹ ਤੋਂ ਸਭ ਤੋਂ ਵੱਡਾ ਜਿਹੜਾ ਵਪਾਰੀਆਂ ਦਾ ਬਹੁਤ ਵੱਡਾ ਫਾਇਦਾ। ਔਰ ਅੰਮ੍ਰਿਤਸਰ ਜਿਹੜਾ ਹੈ ਇਹ ਬਾਰਡਰ ਏਰੀਆ ਦਾ ਸ਼ਹਿਰ ਹੈ, ਇਤਿਹਾਸਿਕ ਸ਼ਹਿਰ ਹੈ। ਇਹਦੇ ਵਾਸਤੇ ਪਹਿਲੀ ਵਾਰ ਜੀਟੀ ਰੋਡ ਤੋਂ ਬਾਅਦ ਕੋਈ ਜਿਹੜੀ ਨਵੀਂ ਸੜਕ ਬਣ ਜਾ ਰਹੀ ਸੀ, ਉਹ ਪਹਿਲੀ ਵਾਰ ਹੈ ਕਿ ਦੋ ਸੜਕਾਂ ਅੰਮ੍ਰਿਤਸਰ ਨੂੰ ਸਿੱਧੀਆਂ ਦਿੱਲੀ ਦੇ ਨਾਲ ਔਰ ਦੇਸ਼ ਦੇ ਨਾਲ ਕਨੈਕਟ ਕਰਨਾ ਸੀ ਇਸ ਐਕਸਪ੍ਰੈਸਵੇ ਨੇ, ਕਿਉਂਕਿ ਜਲੰਧਰ ਤੋਂ ਮੁੜ ਕੇ ਜਾਮਨਗਰ ਜਿਹੜਾ ਸੀ, ਉਧਰੋਂ ਤੁਸੀਂ ਗੁਜਰਾਤ ਨੂੰ ਜਾ ਸਕਦੇ ਜੇ। ਅੱਗੇ ਦਿੱਲੀ ਤੋਂ ਜਾ ਕੇ ਇਹਨੇ ਦਿੱਲੀ ਬੰਬੇ ਹੈ ਜਿਹੜਾ ਐਕਸਪ੍ਰੈਸਵੇ, ਉਹਦੇ ਨਾਲ ਅਟੈਚ ਹੋ ਜਾਣਾ ਹੈ, ਕਿਉਂਕਿ ਪੈਰੀਫੇਰੀ ਦੇ ਨਾਲ ਇਹਨੇ ਅਟੈਚ ਹੋ ਜਾਣਾ। ਸੋ ਇਹ ਸਾਡੀ ਇੱਕ ਇਕਨੋਮੀ ਦੀ ਰੀੜ੍ਹ ਦੀ ਹੱਡੀ ਹੈ, ਪਰ ਇਹ ਸਰਕਾਰ ਦੀ ਅਣਦੇਖੀ ਕਰਕੇ ਜਿਹੜੀ ਮੌਜੂਦਾ ਸਰਕਾਰ, ਇਹ ਪ੍ਰੋਜੈਕਟ ਡਿਲੇ ਹੁੰਦਾ ਜਾ ਰਿਹਾ। ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਟੈਂਡਰ ਸਾਰੇ ਹੋਏ ਨੇ, ਪੈਸੇ ਖਜ਼ਾਨੇ 'ਚ ਪਏ ਨੇ ਜਿਹੜੇ ਕਿਸਾਨਾਂ ਨੂੰ ਦੇਣ ਵਾਲੇ ਨੇ। ਟੈਂਡਰ ਜਿਹੜੇ ਨੇ ਸਾਰੀਆਂ ਕੰਪਨੀਆਂ ਆ ਕੇ ਇੱਥੇ 2 ਸਾਲ ਤੋਂ ਡੇਰੇ ਲਾ ਕੇ ਬੈਠੀਆਂ ਨੇ, ਕੰਮ ਉਹਨਾਂ ਦਾ ਚੱਲ ਨਹੀਂ ਰਿਹਾ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਮੈਂ ਦੱਸਣਾ ਚਾਹੁੰਦਾ ਕਿ ਕਰੀਬ ਤਰਨ ਤਾਰਨ ਤੋਂ ਜਿਹੜਾ ਮੈਂ ਅੰਮ੍ਰਿਤਸਰ ਦੀ ਗੱਲ ਕਰੂੰਗਾ, ਅੰਮ੍ਰਿਤਸਰ ਜ਼ਿਲ੍ਹੇ ਦੀ, ਕਿ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨਾਲ ਰਿਲੇਟਡ ਪ੍ਰੋਜੈਕਟ ਹੈ। ਦੇਖੋ, ਮੇਰਾ ਮਕਸਦ ਹੈ ਕਿ ਪੰਜਾਬ ਤਦ ਹੀ ਇਕੱਠਾ ਚੱਲ ਸਕਦਾ ਜੇ ਗਵਰਨਰ ਵੀ ਤੇ ਮੁੱਖ ਮੰਤਰੀ ਵੀ ਠੀਕ ਤਰ੍ਹਾਂ ਪੰਜਾਬ ਨੂੰ ਇਕੱਠੇ ਹੋ ਕੇ ਹੈਂਡਲ ਕਰਨ।
ਦਮਦਮੀ ਟਕਸਾਲ ਦੇ ਮੁਖੀ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਮੰਗੇ ਜਾਣ ਤੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਮੰਗੇ ਜਾਣਾ ਕਹਿਣਾ ਕੌਮ ਦੀਆਂ ਅੱਖਾਂ ਤੇ ਮਿੱਟੀ ਘੱਟਾ ਪਾਉਣ ਦੇ ਬਰਾਬਰ ਹੈ।
ਵੇਖੋ ਜੀ, ਉਹਨਾਂ ਦੇ ਹੀ ਲਾਏ ਜਥੇਦਾਰ ਨੇ, ਉਹਨਾਂ ਹੀ ਜਵਾਬ ਮੰਗਣਾ ਹੈ। ਐਵੇਂ ਕੌਮ ਦੇ ਅੱਖੀਂ ਘੱਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਹਾਂ, ਕਿਹਨੂੰ ਸੱਦਣਾ, ਕਿੰਨੇ ਆਉਣਾ, ਕੀ ਹੋਣਾ। ਇੱਕ ਡਰਾਮਾ ਹੋਣਾ ਉਹ ਵੀ ਹੋ ਜਾਊਗਾ, ਲੋਕਾਂ ਨੇ ਅੱਗੇ ਬੜੇ ਡਰਾਮੇ ਵੇਖੇ ਨੇ, ਇਹ ਡਰਾਮਾ ਵੀ ਵੇਖ ਲੈਣਗੇ, ਇਹ ਤੋਂ ਪਰੇ ਹੋਰ ਕੁਝ ਨਹੀਂ ਹੋਣਾ। ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ, ਗੁਲਾਮ ਬੰਦਾ ਤਾਂ ਉਹਨਾਂ ਦੇ ਪੁੱਛੇ ਬਗੈਰ ਸਾਹ ਹੀ ਲੈ ਸਕਦਾ, ਤੇ ਉਹਨੇ ਕੌਮ ਦੇ ਫੈਸਲੇ ਜਾਂ ਸੁਖਬੀਰ ਉਹਨਾਂ ਨੂੰ ਉੱਥੇ ਸੱਦ ਕੇ ਕੀ ਪੁੱਛ ਲੈਣਾ ਜੀ ਉਹਨਾਂ ਨੂੰ। ਇਹ ਤਾਂ ਸਿਰਫ ਉਹਨਾਂ ਨਾਲ ਵਿਚਾਰਾਂ ਵਟਾਂਦਰਾ ਕਰਕੇ ਵੀ ਤੁਸੀਂ ਵੀ ਅਕਾਲ ਤਖਤ ਆ ਜਾਓ, ਬਾਕੀ ਧੜੇ ਵਾਲੇ ਆਏ ਨੇ, ਤੇ ਉਹ ਕਿਵੇਂ ਗੋਂਗਲੂਆਂ ਤੋਂ ਮਿੱਟੀ ਮੁੱਟੀ ਝਾੜ ਦੇਣਗੇ, ਤੁਹਾਡੇ ਸਾਹਮਣੇ ਸਭ ਕੁਝ ਹੋਣਾ। ਹੋਰ ਸੁਖਬੀਰ ਨੂੰ ਉਹਨਾਂ ਕੀ ਕਹਿ ਦੇਣਾ। ਪਰ ਇੱਕ ਸੇਵਾ ਹੁੰਦੀ ਜਿਹੜੀ ਮੈਂ ਆਪਦੀ ਖੁਸ਼ੀ ਨਾਲ ਕਰਨਾ, ਮੈਂ ਨਿਤਨੇਮ ਕਰਦਾ, ਮੈਂ ਗੁਰਦੁਆਰੇ ਜਾ ਕੇ ਭਾਂਡੇ ਮਾਂਜਦਾ, ਮੈਂ ਪਾਠ ਸੁਣਦਾ, ਉਹ ਮੇਰੀ ਖੁਸ਼ੀ ਦਾ ਸੌਦਾ। ਇੱਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਈ ਗਲਤੀ ਦੇ ਵਾਸਤੇ ਫੈਸਲਾ ਸੁਣਾਇਆ ਜਾਣਾ ਵੀ ਤੂੰ ਇੰਨਾ ਸਮਾਂ ਕੀਰਤਨ ਸੁਣਨਾ ਭਾਈ, ਇੰਨੇ ਜਪਜੀ ਸਾਹਿਬ ਦੇ ਪਾਠ ਕਰਨੇ ਨੇ, ਤੇ ਜੇ ਕਿਸੇ ਤੋਂ ਗਲਤੀ ਹੋ ਜਾਵੇ ਤਾਂ ਪੰਜ ਪਿਆਰਿਆਂ ਦੇ ਪੇਸ਼ ਵੀ ਹੋਵੇ ਤੇ ਪੰਜ ਪਿਆਰੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਵੀ ਉਹਨੂੰ ਕਹਿੰਦੇ ਵੀ ਇੰਨਾ ਤੂੰ ਨਿਤਨੇਮ ਕਰੀ, ਇੰਨਾ ਪਾਠ ਕਰੀ, ਇੰਨੇ ਸਿੱਖਾਂ ਦੇ ਜੋੜੇ ਝਾੜੀ, ਇੰਨੇ ਦਿਨ। ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਇਸ ਤਰੀਕੇ ਨੇ ਤਕਰੀਬਨ ਦਿੱਤੀਆਂ ਜਾਂਦੀਆਂ ਨੇ, ਤੇ ਉਹ ਮੇਰੇ ਖਿਆਲ ਵੀ ਇਹਦੇ 'ਚੋਂ ਬਹੁਤਾ ਵਵੇਲਾ ਖੜਾ ਕਰਨ ਦੀ ਜ਼ਰੂਰਤ ਨਹੀਂ ਹੈ।
ਜਲਾਲਾਬਾਦ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਡਿਵਾਈਡਰ ਤੇ ਕੋਈ ਵੀ ਲਾਈਟ ਜਾਂ ਸਾਈਨ ਬੋਰਡ ਨਾ ਹੋਣ ਦੇ ਚੱਲਦਿਆਂ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਜਾਣਕਾਰੀ ਮੁਤਾਬਿਕ ਫਾਜ਼ਿਲਕਾ ਦੀ ਤਰਫੋਂ ਦੇਰ ਰਾਤ ਇੱਕ ਕਾਰ ਜਲਾਲਾਬਾਦ ਨੂੰ ਆ ਰਹੀ ਸੀ। ਜਦੋਂ ਸ਼ਹਿਰ ਦੇ ਵਿੱਚ ਐਂਟਰ ਹੋਣ ਲੱਗੀ ਤਾਂ ਸਾਹਮਣੇ ਲਾਈਟਾਂ ਪੈਣ ਕਾਰਨ ਡਿਵਾਈਡਰ ਨਹੀਂ ਦਿਖਾਈ ਦਿੱਤਾ। ਇਸੇ ਦੌਰਾਨ ਕਾਰ ਡਿਵਾਈਡਰ ਤੇ ਚੜ੍ਹ ਗਈ। ਗਨੀਮਤ ਰਹੀ ਕਿ ਕਿਸੇ ਦੇ ਸੱਟਾਂ ਨਹੀਂ ਲੱਗੀਆਂ, ਲੇਕਿਨ ਕਾਰ ਦਾ ਵੱਡਾ ਨੁਕਸਾਨ ਹੋਇਆ। ਇਸ ਹਾਦਸੇ ਦੀ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।